ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਸਰਕਾਰੀ ਨੌਕਰੀਆਂ, ਇੱਕ ਰੁਪਈਆ ਨਹੀਂ ਕਿਸੇ ਦਾ ਲੱਗਿਆ ਨਾਲੇ।
ਮੇਰਾ ਨਾਮ ਅਜੇਪਾਲ ਸਿੰਘ ਹੈ ਅਤੇ ਮੈਂ ਪਿੰਡ ਸੰਘਾ, ਜ਼ਿਲ੍ਹਾ ਮਾਨਸਾ ਦਾ ਵਾਸੀ ਹਾਂ। ਮੈਂ P S P C L I T ਵਿਭਾਗ ਬਤੌਰ ਐਸ ਟੀ ਓ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਜੁਆਇਨ ਕੀਤਾ ਸੀ। ਮੇਰਾ ਇੱਥੇ I T ਵਿਭਾਗ ਵਿੱਚ ਕੰਮ ਮੇਨ ਟੈਂਡਰਿੰਗ ਦਾ ਕੰਮ ਹੈ ਅਤੇ ਮੇਰੀ ਇਹ ਸਿਲੈਕਸ਼ਨ ਬਿਲਕੁਲ ਮੈਰਿਟ ਦੇ ਬੇਸ 'ਤੇ ਹੋਈ ਹੈ ਅਤੇ ਇਹ ਸਿਲੈਕਸ਼ਨ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਿਫਾਰਿਸ਼ ਵਾਲੀ ਗੱਲ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਤਿੰਦਰ ਕੌਰ ਹੈ ਅਤੇ ਮੈਂ ਪਟਿਆਲੇ ਸ਼ਹਿਰ ਦੀ ਰਹਿਣ ਵਾਲੀ ਹਾਂ ਅਤੇ ਮੇਰੀ ਹੁਣ ਰੀਸੈਂਟਲੀ ਉਰੇ ਸਿਲੈਕਸ਼ਨ ਹੋਈ ਹੈ as assistant manager I T systems E R P module ਦੇ ਵਿੱਚ। ਮੈਂ ਅ, ਇਸ ਵਾਸਤੇ ਪਾਵਰਕੌਮ ਅਤੇ ਪੰਜਾਬ ਸਰਕਾਰ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੀ ਅ, ਸਾਰੀ ਐਜੂਕੇਸ਼ਨ ਅਤੇ ਜ਼ਿੰਦਗੀ ਭਰ ਦੀ ਮਿਹਨਤ ਦਾ ਮੁੱਲ ਪਾਇਆ।
ਆਮ ਲੋਕਾਂ ਦੇ ਘਰਾਂ 'ਚ ਦੀਵੇ ਜਗਾਉਣੇ ਆ, ਮਾਵਾਂ ਸਿਰ ਪਲੋਸਦੀਆਂ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ।
ਇਕੱਠੇ ਪੰਜਾਬ ਦਾ ਭਵਿੱਖ ਬਣਾਉਣਾ ਪੰਜਾਬ ਸਰਕਾਰ ਦਾ ਇਹ ਹੈ ਚਾਹੁਣਾ।